ਜਦੋਂ ਕਿਸੇ ਤੇ ਗਰੀਬੀ ਆਵੇ ਤੇ ਗਰੀਬੀ ਦੇ ਨਾਲ ਨਾਲ ਕੁਦਰਤ ਦੀ ਮਾਰ ਵੀ ਉਹਨੂੰ ਪਵੇ, ਜੋੜੇ ਦੇ ਉੱਤੇ ਐਸੀ ਇੱਕ ਕੁਦਰਤ ਦੀ ਮਾਰ ਪਈ ਕਿ ਇਹ ਇੱਕ ਕਮਰਾ ਹੈ, ਇਸ ਕਮਰੇ ਨੂੰ ਅੱਗ ਲੱਗ ਗਈ। ਪਹਿਲਾਂ ਤੇ ਗਰੀਬੀ, ਉੱਤੋਂ ਫਿਰ ਇਹ ਅੱਗ ਨੇ ਹੋਰ ਮਾਰ ਮਾਰਤੀ। ਕਿਸ ਤਰ੍ਹਾਂ ਦਾ ਜੀਵਨ ਜੀਉ ਰਹੇ ਹੋ?
ਬਹੁਤ ਮਾੜਾ ਬਾਬਾ ਜੀ, ਬਹੁਤ ਮਾੜਾ ਜੀ। ਸਾਰਾ ਦਿਨ ਲੱਗੀ ਰਹਿੰਦੀ, ਮੈਂ ਆਪ ਨਹੀਂ ਠੀਕ ਰਹਿੰਦੀ, ਬੜੀ ਮੁਸ਼ਕਲ ਆ। 4000 ਰੁਪਈਆ ਮਿਲਦਾ ਜੀ ਸਾਨੂੰ, ਉਹ 'ਤੇ ਕੁਛ ਨਹੀਂ ਬਣਦਾ। ਹਾਂਜੀ। ਹਾਂਜੀ।
ਲੋਕਾਂ ਦੇ ਘਰਾਂ 'ਚ ਕੰਮ?
ਹਾਂਜੀ, ਲੋਕਾਂ ਦੇ ਘਰਾਂ 'ਚ।
ਕਿੰਨੇ ਵਜੇ ਸਵੇਰੇ ਨਿਕਲਦੇ ਤੇ ਕਿੰਨੇ ਵਜੇ ਆਉਂਦੇ?
ਹੁਣ ਅਸੀਂ 9 ਕੁ ਵਜੇ ਅੱਗੇ ਨਿਕਲੇ, ਹੁਣ 10 ਵਜੇ, 9 ਕੁ ਵਜੇ ਚੱਲ ਜਾਈਦਾ ਤੇ ਰਾਤ ਨੂੰ 9 ਵਜੇ ਆਈਦਾ। ਮੁਸ਼ਕਲ ਬਣਾਇਆ, ਸਮਾਨ ਬਹੁਤ ਮਹਿੰਗਾ ਸਰ ਗਿਆ ਸਾਡਾ, ਬਹੁਤ ਨੁਕਸਾਨ ਹੋਇਆ ਜੀ।
ਘਰ ਵਾਲੇ ਦੀਆਂ ਦਵਾਈਆਂ ਵੀ ਲਿਆਉਣੀਆਂ ਪੈਂਦੀਆਂ ਹੁਣ?
ਇਹਦਾ ਇਲਾਜ ਬਸ ਹੁੰਦਾ ਜੀ, 4000 ਨਾਲ ਕੁਛ ਨਹੀਂ ਬਣਦਾ, 4000 ਨਾਲ ਤੇ ਕੁਛ ਬਣਦਾ ਹੀ ਨਾ।
ਨਹੀਂ ਹੁੰਦਾ ਉਹ ਯਾਰ, ਨਾ ਘਰ ਦੇ ਕਰਦੇ ਨੇ, ਉਹਨੇ ਨਾਲ ਗੁਜ਼ਾਰਾ ਕਰੀਦਾ। ਦਵਾਈਆਂ ਵੀ ਉਸੇ ਚੋਂ ਲਿਆਈ ਦੀਆਂ ਨੇ। ਬਸ ਇੱਦਾਂ ਪੈ ਕੇ ਤੇ ਬਸ ਟਾਈਮ ਪਾਸ ਮੈਂ ਕਰ ਲੈਂਦਾ।
ਇਹਨਾਂ ਜੋੜੇ ਦੇ ਉੱਤੇ ਐਸੀ ਇੱਕ ਕੁਦਰਤ ਦੀ ਮਾਰ ਪਈ ਕਿ ਇਹ ਇੱਕ ਕਮਰਾ ਹੈ, ਇਸ ਕਮਰੇ ਨੂੰ ਅੱਗ ਲੱਗ ਗਈ।
ਤੇ ਨਾ ਕੋਈ ਇਹਨਾਂ ਦੀ ਸਪੋਰਟ ਕੀਤੀ ਆ। ਆ ਤੁਸੀਂ ਵੇਖ ਲਓ, ਨਾ ਇਹਨਾਂ ਕੋਲ ਕੋਈ ਬਾਥਰੂਮ ਆ, ਨਾ ਕੋਈ ਇਹਨਾਂ ਕੋਲ ਚੌਂਕਾ ਵਾ, ਨਾ ਕੋਈ ਸਾਧਨ ਹੀ ਵਿਚਾਰਿਆਂ ਕੋਲ।
ਜਦੋਂ ਕਿਸੇ ਤੇ ਗਰੀਬੀ ਆਵੇ ਤੇ ਗਰੀਬੀ ਦੇ ਨਾਲ ਨਾਲ ਕੁਦਰਤ ਦੀ ਮਾਰ ਵੀ ਉਹਨੂੰ ਪਵੇ, ਤਾਂ ਤੁਸੀਂ ਸਹਿਜੇ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਉਸ ਪਰਿਵਾਰ ਦਾ ਰਹਿਣ ਸਹਿਣ, ਗੁਜ਼ਾਰਾ ਕਿੰਨੀਆਂ ਮੁਸ਼ਕਲਾਂ 'ਚ ਚੱਲਦਾ ਹੋਵੇਗਾ। ਐਸੇ ਹੀ ਇੱਕ ਜੋੜੇ ਕੋਲ ਪਹੁੰਚੇ ਹਾਂ ਜਿਨ੍ਹਾਂ ਦਾ ਇੱਕ ਹੀ ਕਮਰਾ ਹੈ। ਇਸ ਕਮਰੇ ਦੇ ਵਿੱਚ ਇਹ ਜੋੜਾ ਰਹਿੰਦਾ ਹੈ। ਘਰ ਵਾਲਾ ਜਿਹੜਾ ਹੈ ਉਹ ਮੰਜੇ ਤੇ ਪਿਆ ਹੈ, ਬਿਮਾਰ ਹੈ। ਘਰ ਵਾਲੀ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਹੈ, ਸਵੇਰ ਤੋਂ ਨਿਕਲਦੀ ਹੈ, ਰਾਤ ਨੂੰ ਵਾਪਸ ਆਉਂਦੀ ਹੈ। ਉਸੇ ਦੀ ਕਮਾਈ ਨਾਲ ਜੋ ਵੀ ਉਹ ਤਿਲ ਫੁੱਲ ਕਮਾ ਕੇ ਲਿਆਂਦੀ ਹੈ, ਉਹਦੇ ਤੋਂ ਹੀ ਘਰ ਦਾ ਗੁਜ਼ਾਰਾ ਚੱਲਦਾ ਹੈ। ਇਹਨਾਂ ਜੋੜੇ ਦੇ ਉੱਤੇ ਐਸੀ ਇੱਕ ਕੁਦਰਤ ਦੀ ਮਾਰ ਪਈ ਕਿ ਇਹ ਇੱਕ ਕਮਰਾ ਹੈ, ਇਸ ਕਮਰੇ ਨੂੰ ਅੱਗ ਲੱਗ ਗਈ, ਤਾਂ ਜੋ ਵੀ ਇਹਨਾਂ ਦਾ ਥੋੜ੍ਹਾ ਬਹੁਤਾ ਸਮਾਨ ਸੀ ਉਹ ਸੜ ਕੇ ਸਵਾਹ ਹੋ ਗਿਆ। ਤੁਸੀਂ ਦੇਖ ਸਕਦੇ ਹੋ ਕਿ ਇਹ ਫਰਿੱਜ, ਇਹ ਵੀ ਕਿਸੇ ਕੋਲੋਂ ਲਈ ਹੋਵੇਗੀ ਇਹਨਾਂ ਨੇ ਆਪਣਾ ਗੁਜ਼ਾਰਾ ਚਲਾਉਣ ਲਈ, ਪਰ ਇਹ ਵੀ ਸੜ ਗਈ। ਦੂਸਰੇ ਪਾਸੇ ਸਮਾਨ ਤੁਸੀਂ ਹੋਰ ਦੇਖ ਸਕਦੇ ਹੋ ਕਿ ਉਹ ਵੀ ਸੜ ਕੇ ਸਵਾਹ ਹੋ ਗਿਆ। ਇੰਨੀ ਜ਼ਿਆਦਾ ਗਰਮੀ ਹੈ ਤੇ ਗਰਮੀ ਦੇ ਵਿੱਚ ਬਿਨਾਂ ਪੱਖੇ ਤੋਂ ਰਹਿਣਾ ਪੈ ਰਿਹਾ ਹੈ, ਕਿਉਂਕਿ ਉਸ ਅੱਗ 'ਚ ਪੱਖਾ ਵੀ ਸੜ ਕੇ ਸਵਾਹ ਹੋ ਗਿਆ। ਬਚਾਅ ਜੋੜੇ ਦਾ ਇਸ ਕਰਕੇ ਹੋ ਗਿਆ ਕਿ ਉਸ ਵੇਲੇ ਘਰ ਵਾਲੀ ਤਾਂ ਲੋਕਾਂ ਦੇ ਘਰਾਂ 'ਚ ਕੰਮ ਕਰਨ ਗਈ ਹੋਈ ਸੀ, ਤਾਂ ਘਰ ਵਾਲਾ ਜਿਹੜਾ ਸੀ ਉਹ ਵੀ ਬਾਹਰ ਬੈਠਾ ਹੋਇਆ ਸੀ, ਜਿਸ ਕਰਕੇ ਉਸ ਦਾ ਬਚਾਅ ਹੋ ਗਿਆ। ਪਿਛਲੇ ਕਈ ਸਾਲਾਂ ਤੋਂ ਮੰਜੇ ਤੇ ਹੈ, ਭਾਰਾ ਕੰਮ ਕਰ ਨਹੀਂ ਸਕਦਾ। ਲੋਕਾਂ ਦੇ ਕੋਲ ਦਿਹਾੜੀਆਂ ਲਗਾ ਕੇ ਕਮਾਈ ਕਰਦਾ ਸੀ ਤੇ ਉਹ ਕਮਾਈ ਵੀ ਖੁੱਸ ਗਈ ਜਦੋਂ ਇਹ ਖੁਦ ਬਿਮਾਰ ਪੈ ਗਿਆ। 3 ਤੋਂ 4000 ਰੁਪਈਆ ਮਹੀਨਾ ਘਰ ਵਾਲੀ ਕਮਾ ਕੇ ਲਿਆਂਦੀ ਹੈ ਲੋਕਾਂ ਦੇ ਘਰਾਂ 'ਚ ਬਰਤਨ ਸਾਫ਼ ਕਰਕੇ।
ਉਸੇ ਕਮਾਈ ਨਾਲ ਹੀ ਗੁਜ਼ਾਰਾ ਚੱਲ ਰਿਹਾ ਹੈ। ਬੱਚਾ ਕੋਈ ਇਹਨਾਂ ਦਾ ਹੈ ਨਹੀਂ ਹੈ, ਲੇਕਿਨ ਇਸ ਅੱਗ ਨੇ ਇਹਨਾਂ ਦਾ ਜੀਵਨ ਹੋਰ ਜ਼ਿਆਦਾ ਮੁਸ਼ਕਲਾਂ 'ਚ ਪਾ ਦਿੱਤਾ। ਜਦੋਂ ਘਰ ਦੇ ਇੱਕ ਕਮਰੇ 'ਚ ਜਿੱਥੇ ਰਹਿੰਦੇ ਸੀ ਉੱਥੇ ਅੱਗ ਲੱਗੀ ਤਾਂ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ, ਤਾਂ ਉਸ ਤੋਂ ਬਾਅਦ ਇਹਨਾਂ ਦਾ ਜੀਣਾ ਹੋਰ ਜ਼ਿਆਦਾ ਮੁਹਾਲ ਹੋ ਗਿਆ। ਇੰਨੀ ਭਰ ਗਰਮੀ ਹੈ, ਪੱਖੇ ਤੋਂ ਬਿਨਾਂ ਰਹਿ ਰਹੇ ਨੇ, ਕਿਉਂਕਿ ਘਰ ਦੇ ਵਿੱਚ ਅੱਗ ਲੱਗਣ ਨਾਲ ਪੱਖਾ ਵੀ ਜਿਹੜਾ, ਫਰਿੱਜ, ਇੱਕ ਟੀਵੀ ਸੀ ਛੋਟਾ, ਬਾਕੀ ਹੋਰ ਸਮਾਨ ਜਿਹੜਾ ਸੀ ਉਹ ਵੀ ਸੜ ਕੇ ਸੁਆਹ ਹੋ ਗਿਆ। ਗੱਲਬਾਤ ਸ਼ੁਰੂਆਤ ਕਰਾਂਗੇ, ਉਸ ਭੈਣ ਕੋਲ ਚਲਦੇ ਹਾਂ ਜਿਹੜੀ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਅੱਜ ਆਪਣਾ ਗੁਜ਼ਾਰਾ ਚਲਾ ਰਹੀ ਹੈ। ਪਿੰਡ ਵਾਸੀਆਂ ਨੇ ਸਾਨੂੰ ਇਸ ਪਰਿਵਾਰ ਬਾਰੇ ਦੱਸਿਆ ਤਾਂ ਅਸੀਂ ਇੱਥੇ ਪਹੁੰਚੇ। ਪਿੰਡ ਵਾਲੇ ਵੀ ਇੱਥੇ ਖੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸ਼ੁਰੂਆਤ ਭੈਣ ਤੋਂ ਕਰਦੇ ਹਾਂ। ਭੈਣ, ਨਾਮ ਕੀ ਆਪਣਾ?
ਜਸਬੀਰ ਕੌਰ ਜੀ।
ਜਸਵੀਰ ਕੌਰ, ਪਹਿਲਾਂ ਤਾਂ ਗਰੀਬੀ, ਉੱਤੋਂ ਫਿਰ ਇਹ ਅੱਗ ਨੇ ਹੋਰ ਮਾਰ ਮਾਰਤੀ। ਕਿਸ ਤਰ੍ਹਾਂ ਦਾ ਜੀਵਨ ਜੀਉ ਰਹੇ ਹੋ ਇਸ ਵੇਲੇ?
ਬਹੁਤ ਮਾੜਾ ਬਾਬਾ ਜੀ, ਬਹੁਤ ਮਾੜਾ ਜੀਵਨ। ਹੁਣ ਕੋਈ ਹਾਲਾਤ ਨਹੀਂ ਸਾਡੇ ਜੀਣ ਦੇ।
ਤੇ ਇਹ ਤੁਹਾਡੇ ਪਤੀ ਨੂੰ ਕੀ ਗੱਲ ਹੋਈ ਹੈ?
ਇਹਨੂੰ ਤਿੰਨ ਚਾਰ ਬਿਮਾਰੀਆਂ ਲੱਗੀਆਂ ਜੀ, ਲੋਕਡਾਊਨ ਤੋਂ ਪਹਿਲਾਂ ਦਾ ਬੈਠਾ ਜੇ।
ਅੱਛਾ।
ਹਾਂਜੀ, ਇਹ ਬੜਾ ਇਲਾਜ ਕਰਵਾਇਆ, ਇਹ ਹਟਦੇ ਠੀਕ ਨਹੀਂ ਹੁੰਦੇ।
ਤੇ ਘਰ ਦਾ ਫਿਰ ਗੁਜ਼ਾਰਾ ਕਿੱਦਾਂ ਚੱਲਦਾ ਸਾਰਾ?
ਬਹੁਤ ਮੁਸ਼ਕਿਲ।
ਤੇ ਤੁਸੀਂ ਕੀ ਕੰਮ ਕਰਦੇ ਹੋ ਜਾ ਕੇ, ਕਿੰਨੇ ਕੁ ਕਮਾ ਕੇ ਲਿਆਂਦੇ ਹੋ?
ਅਸੀਂ ਸਾਰਾ ਦਿਨ ਲੱਗੀ ਰਹਿੰਦੀ, ਮੈਂ ਆਪ ਨਹੀਂ ਠੀਕ ਰਹਿੰਦੀ, ਬੜੀ ਮੁਸ਼ਕਿਲ ਆ। 4000 ਰੁਪਈਆ ਮਿਲਦਾ ਜੀ ਸਾਨੂੰ, ਉਹ 'ਤੇ ਕੁਛ ਨਹੀਂ ਬਣਦਾ। ਹਾਂਜੀ।
ਲੋਕਾਂ ਦੇ ਘਰਾਂ 'ਚ ਕੰਮ ਕਰਦੇ?
ਹਾਂਜੀ, ਲੋਕਾਂ ਦੇ ਘਰਾਂ 'ਚ।
ਕਿੰਨੇ ਵਜੇ ਸਵੇਰੇ ਨਿਕਲਦੇ ਤੇ ਕਿੰਨੇ ਵਜੇ ਆਉਂਦੇ ਹੋ?
ਹੁਣ ਅਸੀਂ 9 ਕੁ ਵਜੇ ਅੱਗੇ ਨਿਕਲੇ, ਹੁਣ 10 ਵਜੇ, 9 ਕੁ ਵਜੇ ਚੱਲ ਜਾਈਦਾ ਤੇ ਰਾਤ ਨੂੰ 9 ਵਜੇ ਆਈਦਾ ਜੀ। ਹਾਂਜੀ।
ਤੇ ਘਰ 'ਚ ਜਦੋਂ ਅੱਗ ਲੱਗੀ ਤੇ ਫਿਰ ਮੈਂ ਤੇ ਦਿਖਾਤਾ ਲੋਕਾਂ ਨੂੰ, ਤੁਸੀਂ ਵੀ ਦੱਸੋ ਕਿ ਕਿੰਨਾ ਕੁ ਨੁਕਸਾਨ ਹੋਇਆ, ਕੀ ਕੁਛ ਸੜ ਗਿਆ ਤੁਹਾਡਾ?
ਸਾਡੇ ਤੇ ਬਹੁਤ ਕੁਛ ਸਰ ਗਿਆ ਜੀ। ਆਹ ਵੇਖੋ, ਆਹ ਵੇਖਣ ਹੀ ਡੇ ਜੇ ਤੁਸੀਂ, ਆਹ ਸਾਰਾ ਕਿੰਨਾ ਮਹਿੰਗਾ ਸਮਾਨ ਆ, ਕਿੱਡੀ ਮੁਸ਼ਕਲ ਬਣਾਇਆ, ਕਿਸ ਤਰ੍ਹਾਂ ਕਮਾਈ, ਭਾਂਡੇ ਮਾਂਜ ਘਰ ਕੰਮ ਕਰਕੇ ਲੋਕਾਂ ਦੇ ਘਰ ਘਰ ਬੜੀ ਮੁਸ਼ਕਲ ਬਣਾਇਆ। ਸਮਾਨ ਬਹੁਤ ਮਹਿੰਗਾ ਸਰ ਗਿਆ ਸਾਡਾ, ਬਹੁਤ ਨੁਕਸਾਨ ਹੋਇਆ ਜੀ। ਹਾਂਜੀ।
ਤੇ ਤੁਸੀਂ ਉਸ ਵੇਲੇ ਬਾਹਰ ਸੀ, ਅੱਗ ਕਿਵੇਂ ਲੱਗੀ ਘਰ 'ਚ, ਪਤਾ ਲੱਗਾ ਕੁਛ?
ਸਾਨੂੰ ਇਹਨਾਂ ਨੇ ਦੱਸਿਆ ਆ, ਮੁੰਡਾ ਗੁਆਂਢੀਆਂ ਦਾ ਗਿਆ ਮੈਨੂੰ ਲੈਣ, ਕਹਿੰਦੇ ਵੀ ਇਹ ਘਰ 'ਚ ਅੱਗ ਲੱਗ ਗਈ ਆ, ਇੱਧਰ ਤਾਰ ਸਪਾਰਕ ਹੋ ਗਈ ਆ, ਜ਼ਿਆਦਾ ਬੱਤੀ ਆਉਣ ਦੇ ਕਾਰਨ। ਜ਼ਿਆਦਾ ਬੱਤੀ ਆਈ ਤੇ ਇਹ ਤੇ ਬਾਹਰ ਗਏ ਸੀ ਜਿੰਦਰਾ ਮਾਰ ਕੇ, ਤੇ ਉਹ ਪਤਾ ਨਹੀਂ ਲੱਗਾ ਇਹਨਾਂ ਨੂੰ। ਤੇ ਧੂੰਆਂ ਧੂੰਆਂ ਹੋ ਗਿਆ, ਮੁੰਡੇ ਇਕੱਠੇ ਹੋ ਗਏ, ਸਾਰਾ ਕੁਛ ਆ ਇਹਨਾਂ ਨੇ ਬਚਾਅ ਕਰਤਾ ਮੁੰਡਿਆਂ ਨੂੰ ਵੇਖ ਕੇ। ਕੁਝ ਆਹ ਗੁਆਂਢ ਭੈਣ ਪਰੋਣੀ ਆਈ ਸਾਡੀ, ਲੱਗਦੀ ਆ ਮੇਰੀ ਭੈਣ ਹੀ, ਇਹਨਾਂ ਦੱਸਿਆ, ਇਹਨਾਂ ਕੋਠੇ ਤੋਂ ਵੇਖਿਆ। ਕੁਝ ਆਹ ਮੁੰਡਾ ਆਇਆ ਸੀ ਮੱਥਾ ਟੇਕਣ, ਉਹਨੇ ਦੱਸਿਆ ਇੱਥੇ ਸਾਡੀ ਜਗ੍ਹਾ ਨਾ, ਤੇ ਉਹ ਆਇਆ ਤੇ ਉਹ ਨੱਠਾ ਨੱਠਾ ਗਿਆ, ਕਹਿੰਦਾ ਤੁਹਾਡੇ ਅੰਦਰ ਧੂੰਆਂ ਲੱਗਾ ਹੈ, ਧੂੰਆਂ ਆਉਣ ਡਿਆ ਜੀ। ਇਹਨੇ ਦੱਸਿਆ ਇਹਨਾਂ ਨੂੰ। ਮੈਂ ਤਾਂ ਸਾਰਾ ਦਿਨ ਬਾਹਰ ਹੀ ਰਹਿੰਦੀ, ਮੈਂ ਤਾਂ ਰਾਤ ਨੂੰ 9 ਵਜੇ ਘਰ ਆਉਂਦੀ ਹਾਂ।
ਤੇ 4000 ਰੁਪਏ ਦੇ ਨਾਲ ਘਰ ਦਾ ਗੁਜ਼ਾਰਾ ਚੱਲ ਜਾਂਦਾ ਵਾ? ਕਿਉਂਕਿ ਘਰ ਵਾਲੇ ਦੀਆਂ ਦਵਾਈਆਂ ਵੀ ਲਿਆਉਣੀਆਂ ਪੈਂਦੀਆਂ ਹੁਣ।
ਇਹਦਾ ਇਲਾਜ ਬਸ ਹੁੰਦਾ ਜੇ, 4000 ਨਾਲ ਕੁਛ ਨਹੀਂ ਬਣਦਾ, 4000 ਨਾਲ ਤਾਂ ਕੁਛ ਬਣਦਾ ਹੀ ਨਾ। ਤੇ ਉਹ ਉੱਥੋਂ ਹੀ ਅਸੀਂ ਮੰਗ ਤੰਗ ਗੁਜ਼ਾਰਾ ਕਰਨੇ, ਸੌਦਾ ਸਾਦਾ ਬਾਹਰੋਂ ਮਿਲ ਜਾਂਦਾ, ਇੱਦਾਂ ਹੀ ਹਾਂ, ਚੀਜ਼ਾਂ ਚੂਜ਼ਾਂ ਰੱਬ ਤਰਸੀ ਲੋਕੀ ਕਰਦੇ ਆ। ਹਾਂ।
ਤੇ ਜਦੋਂ ਤੁਸੀਂ ਕੰਮ ਤੇ ਜਾਂਦੇ ਹੋ ਤੇ ਫਿਰ ਪਿੱਛੇ ਧਿਆਨ ਕੌਣ ਰੱਖਦਾ ਇਹਨਾਂ ਦਾ?
ਧਿਆਨ ਮਾਲਕ ਹੀ ਆ, ਮਹਾਰਾਜ ਤੇ ਭਰੋਸਾ। ਮਹਾਰਾਜ ਦੇ ਅਰਦਾਸਾਂ ਕਰੀਦੇ ਵੀ ਉਹਨਾਂ ਦਾ ਖਿਆਲ ਰੱਖ, ਸਾਰੀ ਸੰਗਤ ਦਾ ਭਲਾ ਮੰਗਣੀ ਮੈਂ।
ਕੋਈ ਸਰਕਾਰੀ ਮਦਦ ਨਹੀਂ ਮਿਲੀ? ਕਿਉਂਕਿ ਸਰਕਾਰੀ ਤੌਰ ਤੇ ਵੀ ਕਈ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ ਜਿਹੜੇ ਗਰੀਬੀ ਲੈਵਲ ਤੋਂ ਥੱਲੇ ਰਹਿ ਰਹੇ ਆ। ਕੋਈ ਸਰਕਾਰੀ ਮਦਦ ਤੁਹਾਨੂੰ ਮਿਲੀ ਹੋਵੇ ਜਾਂ ਕੋਈ ਘਰ ਨੂੰ ਬਣਾਉਣ ਵਾਸਤੇ ਪੈਸੇ ਮਿਲੇ ਹੋਣ ਜਾਂ ਕਿਸੇ ਨੇ ਕੋਈ ਬਾਂਹ ਫੜੀ ਹੋਵੇ ਤੁਹਾਡੀ?
ਨਹੀਂ ਜੀ, ਆਹ ਪਿੰਡ ਵਾਲੇ ਮਦਦ ਕਰਦੇ ਸਾਡੀ ਤੇ ਸਰਕਾਰ ਵਾਲੇ ਵੀ ਕਈ ਕਿਹਾ ਨਹੀਂ ਕਿਸੇ ਨੇ ਸਰਕਾਰ ਨੂੰ। ਹਾਂਜੀ।
ਵੋਟਾਂ ਲੈਣ ਤੇ ਆਉਂਦੇ ਹੋਣੇ ਆ?
ਹਾਂ, ਵੋਟਾਂ ਲੈਣ ਆਉਂਦੇ ਜੀ, ਵੋਟਾਂ ਲੈਣ ਆਉਂਦੇ ਆ। ਇਹਨਾਂ ਨੂੰ ਕਹਿੰਦੀ ਆ ਮੈਂ ਇੱਥੇ MC, ਉਹਨਾਂ ਨੂੰ ਮੈਂ ਜ਼ਿਆਦਾ ਕਹਿੰਦੀ ਆ ਵੀ ਸਾਡੇ ਕਰੋ ਮਦਦ।
ਪਰ ਨਹੀਂ ਸੁਣਵਾਈ ਕੀਤੀ ਗਈ?
ਹਾਂ, ਅਜੇ ਨਹੀਂ ਕੀਤੀ, ਅਜੇ ਨਹੀਂ ਕੀਤੀ।
ਜੀ ਬਿਲਕੁਲ, ਇਹ ਭੈਣ ਜਿਹੜੀ ਕਿ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਹੈ ਜਾ ਕੇ, 4000 ਰੁਪਇਆ ਮਹੀਨਾ ਕਮਾ ਕੇ ਲਿਆਂਦੀ ਹੈ। ਇਹੀ ਇੱਕ ਕਮਰਾ ਹੈ ਜਿਸ ਨੂੰ ਆਪਣਾ ਘਰ ਕਹਿੰਦੀ ਹੈ। ਇੱਕੋ ਹੀ ਕਮਰਾ, ਨਾ ਕੋਈ ਰਸੋਈ, ਨਾ ਇਹਨਾਂ ਦੇ ਕੋਲ ਕੋਈ ਬਾਥਰੂਮ ਹੈ, ਨਾ ਇਹਨਾਂ ਦੇ ਕੋਲ ਕੋਈ ਫਲੱਸ਼ ਹੈ। ਤਾਂ ਇਸੇ 4000 ਨਾਲ ਆਪਣੇ ਘਰ ਦਾ ਗੁਜ਼ਾਰਾ ਚਲਾ ਰਹੀ ਹੈ ਤੇ ਇਸੇ 4000 'ਚ ਘਰ ਵਾਲੇ ਦੀਆਂ ਦਵਾਈਆਂ ਲਿਆ ਕੇ ਉਹਦਾ ਇਲਾਜ ਵੀ ਕਰਵਾ ਰਹੀ ਹੈ। ਅੰਦਰੋਂ ਤੁਹਾਨੂੰ ਮੈਂ ਘਰ ਦੇ ਹਾਲਾਤ ਵੀ ਇੱਕ ਵਾਰੀ ਦਿਖਾ ਦੇਣਾ ਚਾਹੁੰਦਾ, ਕਿਉਂਕਿ ਕਮਰਾ ਜਿਹੜਾ ਹੈ ਧੁਆਂਖਿਆ ਗਿਆ ਹੈ, ਸੜ ਕੇ ਬਿਲਕੁਲ। ਤੁਸੀਂ ਦੇਖ ਸਕਦੇ ਹੋ ਕਿ ਛੱਤ, ਦੀਵਾਰਾਂ ਇਹਦੀਆਂ ਕਾਲੀਆਂ ਪੈ ਚੁੱਕੀਆਂ ਹਨ। ਬਾਹਰ ਚੁੱਲ੍ਹਾ ਹੈ ਤੇ ਅੰਦਰ ਹੀ ਕਮਰੇ ਦੇ ਇੱਕ ਪਾਸੇ ਇਹਨਾਂ ਨੇ ਇਹ ਗੈਸੀ ਚੁੱਲ੍ਹਾ ਰੱਖਿਆ ਹੋਇਆ, ਜਿੱਥੋਂ ਇਹ ਆਪਣੀ ਕਮਾਈ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਉਹ ਪੱਖਾ ਜਿਹੜਾ ਇਸੇ ਅੱਗ 'ਚ ਧੁਆਂਖਿਆ ਗਿਆ, ਉਹ ਪਿਆ ਸਾਹਮਣੇ ਬੈੱਡ ਤੇ। ਇੰਨੀ ਗਰਮੀ 'ਚ ਬਿਨਾਂ ਪੱਖੇ ਤੋਂ, ਬਿਨਾਂ ਉਹ ਸਹੂਲਤਾਂ ਤੋਂ ਜਿਹਦੇ ਨਾਲ ਜੀਵਨ ਕੱਟਣਾ ਸੌਖਾ ਹੁੰਦਾ ਹੈ, ਉਹਨਾਂ ਤੋਂ ਬਿਨਾਂ ਇਹ ਜੀਵਨ ਜਿਉ ਰਹੇ ਨੇ। ਘਰ ਵਾਲਾ ਤੁਸੀਂ ਦੇਖ ਸਕਦੇ ਹੋ ਕਿ ਇਹ ਮੰਜੇ ਤੇ ਹੈ। ਇਹਦੇ ਕੋਲ ਭਾਰਾ ਕੰਮ ਨਹੀਂ ਹੁੰਦਾ, ਕਿਉਂਕਿ ਕਈ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਨੇ ਇਹਨਾਂ ਦੇ ਸਰੀਰ ਨੂੰ ਲੱਗ ਚੁੱਕੀਆਂ ਨੇ, ਚਾਹੇ ਉਹ ਕਹਿ ਲਿਆ ਜਾਵੇ ਸ਼ੂਗਰ ਦੀ ਹੋ ਗਈ, ਯੂਰਿਕ ਐਸਿਡ ਦੀ ਹੋ ਗਈ ਜਾਂ ਫਿਰ ਹੋਰ ਕਈ ਬਿਮਾਰੀਆਂ ਐਸੀਆਂ ਨੇ ਜਿਨ੍ਹਾਂ ਕਰਕੇ ਇਹਨਾਂ ਕੋਲ ਚੱਲਿਆ ਫਿਰਿਆ ਨਹੀਂ ਜਾਂਦਾ ਤੇ ਇਹ ਮੰਜੇ ਤੇ ਪਏ ਹੋਏ ਨੇ। ਵੀਰ ਜੀ, ਕਿੱਦਾਂ ਦਾ ਜੀਵਨ ਬਸਰ ਹੋ ਰਿਹਾ? ਮੈਂ ਤਾਂ ਦਿਖਾਤਾ ਕਿ ਬਹੁਤ ਔਖਾ ਜੀਵਨ ਆ। ਜੀਵਨ ਤੁਹਾਡਾ ਜਿਸ ਤਰੀਕੇ ਨਾਲ ਬਸਰ ਹੋ ਰਿਹਾ।
ਔਖਾ ਹੀ ਆ, ਨਹੀਂ ਹੁੰਦਾ ਰੋਜ਼ ਨਾਲ ਘਰ ਦੇ ਕਰਦੇ ਨੇ, ਉਹਨੇ ਨਾਲ ਗੁਜ਼ਾਰਾ ਕਰੀਦਾ। ਦਵਾਈਆਂ ਵੀ ਉਸੇ ਚੋਂ ਲਿਆਈ ਦੀਆਂ ਨੇ। ਬਸ ਇੱਦਾਂ ਪੈ ਕੇ ਤੇ ਬਸ ਟਾਈਮ ਪਾਸ ਮੈਂ ਕਰ ਲੈਂਦਾ।
ਕਿਸੇ ਨੇ ਕੋਈ ਬਾਂਹ ਬੂਹ ਨਹੀਂ ਫੜੀ, ਕਿਸੇ ਨੇ ਮਦਦ ਨਹੀਂ ਕੀਤੀ ਆਸ-ਪਾਸ ਲੋਕਾਂ ਨੇ ਜਿਹੜੇ ਵੋਟਾਂ ਲੈਣ ਆਉਂਦੇ ਜਾਂ ਉਹਨਾਂ ਨੇ ਕੀਤੀ ਹੋਵੇ?
ਨਹੀਂ, ਆਖਿਆ ਹੀ ਨਹੀਂ ਅਸੀਂ ਕਿਸੇ ਨੂੰ। ਹਾਂ, ਆ ਵੀ ਮੁੜ ਕੇ ਭਰਾਵਾਂ ਨੇ ਆਖਿਆ, ਭਰਾ ਪਤੀ ਸੀ ਉਹਨੇ ਆਖਿਆ ਤੁਹਾਨੂੰ, ਫੇਰ ਅਸੀਂ ਆਏ, ਤੁਸੀਂ ਆਏ।
ਜੀ ਬਿਲਕੁਲ, ਸਾਡੇ ਤੱਕ ਇਹਨਾਂ ਨੇ ਪਹੁੰਚ ਕੀਤੀ ਪਿੰਡ ਵਾਲਿਆਂ ਨੇ ਕਿ ਇਸ ਪਰਿਵਾਰ ਦੇ ਹਾਲਾਤ ਦਿਖਾਏ ਜਾਣ ਤਾਂ ਕਿ ਕੋਈ ਅੱਗੇ ਆਵੇ ਤੇ ਇਸ ਪਰਿਵਾਰ ਦੀ ਬਾਂਹ ਫੜੇ, ਇਹਨਾਂ ਦੀ ਮਦਦ ਕਰੇ। ਸਾਡੇ ਨਾਲ ਇੱਥੇ ਪਿੰਡ ਵਾਸੀ ਮੌਜੂਦ ਨੇ, ਉਹਨਾਂ ਨਾਲ ਵੀ ਚੱਲ ਕੇ ਗੱਲਬਾਤ ਕਰਦੇ ਹਾਂ। ਭਾਜੀ, ਹਾਲਾਤ ਜੋ ਅਸੀਂ ਵੇਖੇ, ਇਹਨਾਂ ਹਾਲਾਤਾਂ 'ਚ ਰਹਿਣਾ ਬੜਾ ਔਖਾ ਵਾ, ਕਿਉਂਕਿ ਜੇ ਕਿਤੇ ਸਾਨੂੰ ਰਹਿਣਾ ਪਵੇ ਨਾ ਤੇ ਸਾਡੇ ਲਈ ਤੇ ਬਿਲਕੁਲ ਹੀ ਔਖਾ ਹੋ ਜੇ ਰਹਿਣਾ। ਤੁਸੀਂ ਕੀ ਕਹਿਣਾ ਚਾਹੁੰਦੇ ਇਹਨਾਂ ਦੇ ਹਾਲਾਤਾਂ ਬਾਰੇ?
ਵੇਖੋ ਜੀ, ਇਹਨਾਂ ਦੇ ਹਾਲਾਤ ਘੱਟ ਘੱਟ ਮੇਰੇ ਹਿਸਾਬ ਨਾਲ ਤਾਂ 10 ਸਾਲ ਤੋਂ ਬਹੁਤ ਮਾੜੇ ਚੱਲਦੇ ਪਏ ਆ। ਨਾ ਤੇ ਇਹਨਾਂ ਕੋਲ ਨਾ ਕੋਈ ਔਲਾਦ ਆ ਇਹਨਾਂ ਦੀ ਵਿਚਾਰਿਆਂ ਦੀ, ਤੇ ਨਾ ਕੋਈ ਇਹਨਾਂ ਦੀ ਸਪੋਰਟ ਕੀਤੀ ਆ। ਆਹ ਤੁਸੀਂ ਵੇਖ ਲਓ, ਨਾ ਇਹਨਾਂ ਕੋਲ ਕੋਈ ਬਾਥਰੂਮ ਆ, ਨਾ ਕੋਈ ਇਹਨਾਂ ਕੋਲ ਚੌਂਕਾ ਵਾ, ਨਾ ਕੋਈ ਸਾਧਨ ਹੀ ਵਿਚਾਰਿਆਂ ਕੋਲ। ਹਾਂ, ਆਹ ਜਿਹੜੇ ਜਿੰਨਾ ਘਰ ਕੰਮ ਕਰਦੇ ਆ, ਉਹ ਵਿਚਾਰੇ ਥੋੜ੍ਹੀ ਬਹੁਤੀ ਮਦਦ ਕਰਦੇ ਆ, ਜਾਂ ਸ਼ਾਮਾਂ ਨੂੰ ਸਬਜ਼ੀ ਦੇ ਦੇਣਗੇ ਜਾਂ ਆਟਾ ਦੇ ਕੁਛ ਕੋਈ ਇੱਦਾਂ ਲੰਗਰ ਪਾਣੀ ਚੱਲਦਾ ਜੀ ਉਹਨਾਂ ਦਾ।
ਜਿਹੜਾ ਇੱਕ ਕਮਰਾ ਹੈਗਾ ਉਹ ਵੀ ਅੱਗ ਨੇ ਸਾੜਤਾ।
ਉਹ ਵੀ ਉਹ ਤੇ ਪਹਿਲਾਂ ਹੀ ਬੜੇ ਮਾੜੇ ਹਾਲਾਤ ਸੀ, ਤੇ ਹੁਣ ਜਿਹੜੀ ਅੱਗ ਲੱਗੀ ਆ ਉਹਦੇ ਨਾਲ ਜ਼ਿਆਦਾ ਮਾੜੇ ਹਾਲਾਤ ਹੋ ਗਏ ਜੀ। ਉਹ ਚੋਂਦਾ ਵੀ ਪਿਆ ਉੱਪਰੋਂ, ਤੇ ਇਹਨਾਂ ਕੋਲ ਇੱਕੋ ਹੀ ਮੰਜਾ ਵਾ, ਇੱਕ ਟੁੱਟ ਗਿਆ ਮੰਜਾ, ਵੇਖੋ ਉੱਧਰ ਅੱਗ ਬੁਝਾਉਂਦੇ ਬੁਝਾਉਂਦੇ ਮੰਜਾ ਟੁੱਟ ਗਿਆ, ਇੱਕ ਆਹ ਮੰਜਾ ਵਾ ਇਹਦਾ ਹੀ ਆ। ਬਿਸਤਰੇ ਤੁਹਾਡੇ ਸਾਹਮਣੇ ਹੀ ਪਏ ਆ, ਬੜੇ ਖਰਾਬ ਹੋ ਗਏ ਆ ਤੇ ਬਹੁਤ ਨੁਕਸਾਨ ਹੋ ਗਿਆ ਗਰੀਬਾਂ ਦਾ। ਮੈਂ ਕਹਿੰਦਾ ਵੀ ਚਲੋ ਸਰਕਾਰ ਨੇ ਤਾਂ ਕੋਈ ਮਦਦ ਕਰਨੀ ਹੈਗੀ, ਤੇ ਜਿਹੜੇ ਆਪਣੇ ਪੰਜਾਬੀ ਭਰਾ ਵਾ ਉਹ ਮਦਦ ਕਰਨ ਤੇ ਫੇਰ ਹੀ ਇਹਨਾਂ ਦਾ ਗੁਜ਼ਾਰਾ ਹੋਣਾ ਵਾ। ਉੱਦਾਂ ਦਾ ਬਹੁਤ ਜ਼ਿਆਦਾ ਮਾੜੇ ਹਾਲਾਤ ਆ। ਉਹ ਬੰਦਾ ਜਿਹੜਾ ਇਹਨਾਂ ਦਾ ਘਰ ਵਾਲਾ ਵਾ ਭਾਜੀ ਹੁਣੀ, ਉਹ ਵਿਚਾਰੇ 5 ਸਾਲ ਤੋਂ ਬੈੱਡ 'ਤੇ ਆ। ਉਹ ਥੋੜ੍ਹਾ ਬਹੁਤ ਤੁਰ ਫਿਰ ਸਕਦੇ ਆ, 100 ਕੁ ਮੀਟਰ ਮਸਾਂ ਤੁਰਦੇ, ਫਿਰ ਬਹਿ ਬੂਹ ਕੇ ਗੁਜ਼ਾਰਾ ਕਰ ਲੈਂਦੇ ਆ। ਉਹਨੂੰ ਥਾਇਰਾਇਡ ਆ, ਸ਼ੂਗਰ ਆ, ਇੱਕ ਦੋ ਹੋਰ ਬਿਮਾਰੀਆਂ ਵਾ। ਉਹਦੇ ਕਾਰਨ ਜਿੰਨੇ ਕੁ 4000 ਰੁਪਈਆ ਕੀ ਕੀਮਤ ਆ, ਉਹ 4000 ਦਾ ਮਸਾਂ ਹੀ ਇਹਨਾਂ ਦੋਵਾਂ ਜੀਆਂ ਦੀ ਦਵਾਈ ਦਾਰੂ ਹੁੰਦਾ ਜੀ। ਇਹਦੇ ਕਰਕੇ ਕਹਿਣਾ ਵੀ ਚਲੋ ਪਿੰਡ ਵਾਲੇ ਚਲੋ ਥੋੜ੍ਹੀ ਸਹਿਯੋਗ ਕਰਦੇ ਆ ਤੇ ਕਰਨਗੇ ਵੀ ਹੁਣ ਦੁਬਾਰਾ ਵੀ ਫਿਰ। ਤੇ ਚਲੋ ਅਸੀਂ ਤੇ ਲੋਕਾਂ ਅਗਾੜੀ ਅਰਦਾਸ ਕਰ ਸਕਦੇ ਵੀ ਸਾਡੇ ਗਰੀਬਾਂ ਦਾ ਬਾਂਹ ਫੜੀ ਜਾਵੇ ਤੇ ਇਹਨਾਂ ਜਿਹੜਾ ਆਉਣ ਵਾਲਾ ਸਮਾਂ ਵਾ ਉਹ ਵਧੀਆ ਬਤੀਤ ਹੋ ਜਾਏ।
ਜੀ ਬਿਲਕੁਲ, ਪਿੰਡ ਵਾਲੇ ਵੀ ਇਹੀ ਚਾਹੁੰਦੇ ਨੇ ਕਿ ਇਸ ਦੋਵਾਂ ਜੀਆਂ ਦੀ ਬਾਂਹ ਫੜੀ ਜਾਵੇ, ਕਿਉਂਕਿ ਇੱਕ ਤੇ ਗਰੀਬੀ ਸੀ, ਲੋਕਾਂ ਦੇ ਘਰਾਂ 'ਚ ਘਰ ਵਾਲੀ ਕੰਮ ਕਰ ਕਰਕੇ ਜੋ ਕਮਾ ਕੇ ਲਿਆਂਦੀ 3-4 ਹਜ਼ਾਰ ਰੁਪਈਆ, ਉਹਦੇ ਨਾਲ ਹੀ ਘਰ ਦਾ ਗੁਜ਼ਾਰਾ ਚੱਲਦਾ। ਇੱਕ ਹੀ ਕਮਰਾ ਸੀ, ਉਹ ਵੀ ਅੱਗ ਨੇ ਸਾੜ ਕੇ ਸੁਆਹ ਕਰ ਦਿੱਤਾ ਤੇ ਸਮਾਨ ਵੀ ਸਾਰਾ ਸੜ ਚੁੱਕਾ ਹੈ। ਇਸ ਜੋੜੇ ਦੀ ਕਹਾਣੀ, ਇਸ ਜੋੜੇ ਦੀ ਤਸਵੀਰ ਤੁਹਾਡੇ ਤੱਕ ਇਸ ਕਰਕੇ ਪਹੁੰਚਾਈ ਹੈ ਕਿ ਇਸ ਜੋੜੇ ਨੂੰ ਤੁਹਾਡੀ ਮਦਦ ਦੀ ਜ਼ਰੂਰਤ ਹੈ। ਸਾਡੇ ਪੰਜਾਬੀਆਂ ਦਾ ਕਹਿੰਦੇ ਨੇ ਕਿ ਦਿਲ ਬਹੁਤ ਵੱਡਾ ਹੁੰਦਾ ਹੈ, ਮਦਦ ਕਰਨ ਲਈ ਜ਼ਰੂਰ ਅੱਗੇ ਆਉਂਦੇ ਹਨ। ਇਹਨਾਂ ਦਾ ਫੋਨ ਨੰਬਰ ਅਸੀਂ ਸਕਰੀਨ ਤੇ ਸ਼ੇਅਰ ਕਰ ਦਿਆਂਗੇ। ਉਸ ਫੋਨ ਨੰਬਰ ਦੇ ਉੱਤੇ ਤੁਸੀਂ ਰਾਬਤਾ ਕਾਇਮ ਕਰਕੇ ਇਸ ਜੋੜੇ ਦੀ ਮਦਦ ਕਰ ਸਕਦੇ ਹੋ, ਕਿਉਂਕਿ ਇਹਨਾਂ ਨੂੰ ਤੁਹਾਡੀ ਮਦਦ ਦੀ ਜ਼ਰੂਰਤ ਹੈ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, PUNJAB NEWS, ਬਟਾਲਾ।